ਰੋਸੇ ਕਰਨੇ ਜ਼ਰੂਰੀ ਹੁੰਦੇ ਨੇ, ਪਰ ਦੇਖਣਾ ਪੈਂਦਾ ਵੀ ਉਹ ਰੋਸੇ ਕਿਹੜੀ ਜਗ੍ਹਾ 'ਤੇ ਤੇ ਕਿਵੇਂ ਕੀਤੇ ਜਾ ਰਹੇ ਨੇ। ਕੀ ਗਾਂਹ ਵਾਲੇ ਬੰਦੇ ਨੂੰ ਸਾਡੇ ਰੋਸੇ ਸਮਝ ਆ ਰਹੇ ਆ, ਇਹ ਵੀ ਦੇਖਣਾ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਰੋਸਾ ਉੱਥੇ ਵੱਧਦਾ ਜਾਂਦਾ ਜਿੱਥੇ ਤੁਹਾਨੂੰ ਇਹ ਲੱਗਦਾ ਵੀ ਮੈਂ ਰੁੱਸੀ ਹੋਈ ਹਾਂ ਜਾਂ ਮੈਂ ਗੁੱਸੇ ਹਾਂ, ਪਰ ਅਗਲਾ ਮੈਨੂੰ ਮਨਾਉਣ ਦੀ ਕੋਸ਼ਿਸ਼ ਨਹੀਂ ਕਰ ਰਿਹਾ। ਪਰ ਉਹ ਚੀਜ਼ ਤੋਂ ਪਹਿਲਾਂ ਕੀ ਅਸੀਂ ਇਹ ਮੇਕ ਸ਼ੋਰ ਕਰਦੇ ਹਾਂ, ਕੀ ਅਸੀਂ ਇਹ ਤਸੱਲੀ ਬਖਸ਼ ਕਰਦੇ ਹਾਂ ਵੀ ਕੀ ਅਗਲੇ ਨੂੰ ਤੁਹਾਡੇ ਮਨ ਦੀ ਹਾਲਾਤ ਪਤਾ, ਕੀ ਉਹਨੂੰ ਪਤਾ ਕਿ ਤੁਸੀਂ ਉਹਦੇ ਨਾਲ ਰੁੱਸੇ ਹੋਏ ਹੋ? ਤੇ ਜੇ ਰੋਸਾ ਆਉਂਦਾ ਵੀ ਹੈ ਨਾ, ਕਈ ਵਾਰੀ ਰੋਸਾ ਅਸੀਂ ਬਹੁਤ ਗਲਤ ਜਗ੍ਹਾ 'ਤੇ ਕਰ ਲੈਂਦੇ ਹਾਂ, ਜਿਵੇਂ ਕਿ ਜਿਹਨੂੰ ਕਹਿੰਦੇ ਹੁੰਦੇ ਆ ਕੱਖੋਂ ਹੌਲਿਆਂ ਨਾਲ ਜਾਂ ਜਿਵੇਂ ਹੌਲੀ ਸੋਚ ਵਾਲਿਆਂ ਨਾਲ, ਜਿਨ੍ਹਾਂ ਨੂੰ ਵਿਚਾਰਿਆਂ ਨੂੰ ਨਹੀਂ ਪਤਾ ਹੁੰਦਾ ਨਾ। ਤੁਸੀਂ ਨਹੀਂ ਜਾਣਦੇ, ਮੈਂ ਪਿਛਲੀ ਵੀਡੀਓ 'ਚ ਵੀ ਕਿਹਾ ਸੀਗਾ, ਤੁਸੀਂ ਅਗਲੇ ਦੇ ਲੈਵਲ ਦਾ ਨਹੀਂ ਜਾਣ ਸਕਦੇ। ਹੋ ਸਕਦਾ ਉਹ ਕਿਸ ਲੈਵਲ 'ਤੇ ਬਤੀਤ ਕਰ ਰਿਹਾ ਆਪਦੀ ਜ਼ਿੰਦਗੀ, ਹੈ ਨਾ, ਜਾਂ ਤੁਸੀਂ ਬਹੁਤ ਕੁਝ ਸਮਝ ਚੁੱਕੇ ਹੁੰਦੇ ਹੋ, ਅਗਲੇ ਨੂੰ ਹਜੇ ਨਹੀਂ ਸਮਝ ਆਉਂਦਾ। ਇਹ ਗੱਲ ਮੇਰੀ ਮੇਨ ਆਉਂਦੀ ਹੈ ਰਿਸ਼ਤਿਆਂ ਦੇ ਵਿੱਚ, ਜਿੱਥੇ ਪਾਰਟਨਰਸ ਇੱਕ ਜਾਣਾ ਗੁੱਸਾ ਕਰੀ ਬੈਠਾ, ਦੂਸਰੇ ਜਾਣੇ ਨੂੰ ਉਸਦਾ ਅੰਦਾਜ਼ਾ ਵੀ ਨਹੀਂ ਹੈ ਕਿ ਤੁਸੀਂ ਉਹ ਦੂਜਾ ਪਾਰਟਨਰ ਤੁਹਾਡੀ ਕਿਸੇ ਗੱਲ 'ਤੇ ਨਾਰਾਜ਼ ਹੈ। ਪਰ ਉਹਨੂੰ ਫੀਲ ਕਦੋਂ ਹੋਊਗਾ? ਅਸੀਂ ਹਰ ਵਕਤ ਇਹ ਚਾਹੁੰਦੇ ਹਾਂ ਕਿ ਇਹਨੂੰ ਪਤਾ ਲੱਗ ਜੇ। ਹਾਂ, ਲੱਗਦਾ ਪਤਾ, ਕਿਉਂਕਿ ਜਦੋਂ ਦਿਲਾਂ ਦੀ ਦਿਲਾਂ ਨਾਲ ਸਾਂਝ ਹੋ ਜਾਂਦੀ ਹੈ, ਪਰ ਕਈ ਵਾਰ ਕਿਤੇ ਕਿਤੇ ਨਾ ਕਿਤੇ ਕੋਈ ਨਾ ਕੋਈ ਕਮੀ ਰਹਿਣ ਕਰਕੇ, ਹੈ ਨਾ, ਉਹਨੂੰ ਨਹੀਂ ਵੀ ਪਤਾ ਲੱਗਦਾ। ਤਾਂ ਸਾਨੂੰ ਉਹ ਚੀਜ਼ਾਂ ਨੂੰ ਨੋਰਮਲੀ ਲੈ ਕੇ ਗੱਲਬਾਤ ਖਤਮ ਕਰ ਲੈਣੀ ਚਾਹੀਦੀ ਹੈ, ਗੱਲਬਾਤ ਕਰਕੇ ਉਹ ਸਿਲਸਿਲੇ ਨੂੰ ਖਤਮ ਕਰ ਲੈਣਾ ਚਾਹੀਦਾ। ਅਸੀਂ ਰੋਸੇ ਦਾ ਹੀ ਰੋਸਾ ਕਰਦੇ ਰਹਿੰਦੇ ਹਾਂ ਵੀ ਮੈਨੂੰ ਇਹ ਚੀਜ਼ ਮਨਾਈ ਨਹੀਂ ਗਈ, ਮੈਨੂੰ ਇਹ ਚੀਜ਼ ਕਹੀ ਨਹੀਂ ਗਈ, ਤਾਂ ਕਿਉਂ ਨਹੀਂ ਕਹੀ ਗਈ? ਇਹ ਰਿਸ਼ਤਿਆਂ ਦੇ ਵਿੱਚ ਬਹੁਤ ਜ਼ਿਆਦਾ ਹੁੰਦਾ, ਹੈ ਨਾ, ਵੀ ਜਦੋਂ ਅਸੀਂ ਇਹ ਕਹਿੰਦੇ ਹਾਂ ਵੀ ਯਾਰ ਮੇਰਾ ਲੈਵਲ ਇਹ, ਮੈਂ ਤੇਰੇ ਲਈ ਇੰਨਾ ਕੀਤਾ, ਇੰਨਾ ਕੀਤਾ। ਭਲਿਓ ਭਾਈ, ਜੇ ਆਪਾਂ ਕਿਸੇ ਦਾ ਇੰਨਾ ਕੀਤਾ ਨਾ, ਤਾਂ ਪਲੀਜ਼ ਕਰਕੇ ਭੁੱਲਿਆ ਕਰੀਏ। ਪਹਿਲੀ ਗੱਲ ਇਹ ਸਭ ਤੋਂ ਵੱਡੀ ਆ, ਜੇ ਕਿਸੇ ਦਾ ਕਰ ਲਈਦਾ ਹੁੰਦਾ ਨਾ, ਉਹਨੂੰ ਸੁਣਾਈ ਦਾ ਨਹੀਂ ਹੁੰਦਾ। ਸੁਣਾਈ ਦਾ ਕੀ, ਉਹਨੂੰ ਯਾਦ ਹੀ ਨਹੀਂ ਰੱਖੀਦਾ ਹੁੰਦਾ। ਕਈ ਮੈਂ ਬਹੁਤ ਜ਼ਿਆਦਾ ਕਹਿੰਦੇ ਸੁਣੇ ਆ, ਅਗਲੇ ਦਾ ਕਰ ਜੋ ਕਰ ਲਓ, ਹੈ ਨਾ, ਜਾਂ ਅਗਲੇ ਦੀ ਕੋਈ ਗੱਲ ਤੁਹਾਨੂੰ ਨੋਟਿਸ ਆ ਗਈ, ਹੈ ਨਾ, ਉਹਨੇ ਤੁਹਾਡੇ ਨਾਲ ਗਲਤ ਕਰ ਲਿਆ, ਤੁਸੀਂ ਉਹ ਦਿਲ 'ਚ ਰੱਖੋ, ਫਿਰ ਕੀ ਫਾਇਦਾ? ਪਿਸਦੇ ਤਾਂ ਤੁਸੀਂ ਰਹੇ ਨਾ, ਦਿਲ 'ਚ ਵੀ ਕਿਉਂ ਰੱਖਣੀ? ਜਦੋਂ ਤੁਸੀਂ ਅਗਲੇ ਨੂੰ ਸੁਣਾ ਨਹੀਂ ਰਹੇ ਨਾ, ਤਾਂ ਫਿਰ ਦਿਲ 'ਚ ਵੀ ਕਿਉਂ ਰੱਖਣੀ? ਤੁਸੀਂ ਤਾਂ ਅੰਦਰੋਂ ਅੰਦਰੀ, ਹੈ ਨਾ, ਤੜਪ ਰਹੇ ਹੋ, ਤੁਸੀਂ ਤਾਂ ਅੰਦਰੋਂ ਅੰਦਰੀ ਜੂਝ ਰਹੇ ਹੋ ਉਸ ਗੱਲ ਨਾਲ, ਵਾਰ-ਵਾਰ ਉਹ ਤੁਹਾਨੂੰ ਗੱਲ ਬਦਲੇ ਦੀ ਭਾਵਨਾ ਨਾਲ ਦਿੰਦੀ ਰਹਿੰਦੀ ਹੈ, ਤਾਂ ਤੁਸੀਂ ਬਹੁਤ ਹੀ ਪੋਲਿਊਟਡ ਹੋ ਜਾਂਦੇ ਹੋ। ਉਹ ਪੋਲਿਊਟਡ ਅਸੀਂ ਨਹੀਂ ਹੋਣਾ, ਅਸੀਂ ਖੁਸ਼ਨੁਮਾ ਰਹਿਣਾ ਹੁੰਦਾ ਗਾ। ਉਹਨੂੰ ਜੇ ਤੁਸੀਂ ਸੁਣਾਉਣੀ ਨਹੀਂ ਨਾ, ਤਾਂ ਉਹਨੂੰ ਭੁੱਲਣ ਦੀ ਕੋਸ਼ਿਸ਼ ਕਰੀਏ। ਦਿਲ 'ਚ ਗੱਲ ਨਹੀਂ ਰੱਖੀ ਦੀ ਹੁੰਦੀ, ਦਿਲ 'ਚ ਗੱਲਾਂ ਰੱਖਣ ਨਾਲ ਫਰਕ ਵੱਧਦੇ ਆ। ਜੇ ਅਸੀਂ ਕਹਿ ਦਈਏ ਨਾ ਵੀ ਸੁਣਾ ਕੇ ਫਰਕ ਵੱਧਦੇ ਆ, ਨਹੀਂ ਜੀ, ਇਹ ਬਹੁਤ ਉਲਟੀ ਗੱਲ ਹੈ। ਗੱਲਾਂ ਦਿਲ 'ਚ ਰੱਖਣ ਨਾਲ ਜਿਹੜੇ ਫਰਕ ਆ ਉਹ ਵੱਧਦੇ, ਉਹ ਕਿਸੇ ਵੀ ਰਿਸ਼ਤੇ 'ਚ ਹੋ ਸਕਦੇ ਆ। ਅਸੀਂ ਇਹ ਕੋਸ਼ਿਸ਼ ਕਰੀਏ ਵੀ ਜੇ ਕਿਸੇ ਤੋਂ ਰਿਸ਼ਤੇ 'ਚ ਕੋਈ ਗਲਤੀ ਹੋ ਗਈ ਆ, ਹੈ ਨਾ, ਅਸੀਂ ਵੱਡੇ ਹੋ ਜਾਈਏ ਉਸ ਜਗ੍ਹਾ 'ਤੇ, ਅਸੀਂ ਭੁੱਲ ਜਾਈਏ, ਹੈ ਨਾ, ਉਹਨੂੰ ਕਿਤੇ ਨਾ ਕਿਤੇ। ਜਦੋਂ ਤੁਸੀਂ ਐਡਾ ਵੱਡਾ ਪਰਉਪਕਾਰੀ ਨੇਚਰ ਰੱਖ ਲਿਆ ਨਾ, ਕੁਦਰਤ ਹਰ ਇੱਕ ਚੀਜ਼ ਦੇਖਦੀ ਹੈ, ਉਸ ਬੰਦੇ ਨੂੰ ਉਹ ਚੀਜ਼ ਫੀਲ ਕਿਤੇ ਨਾ ਕਿਤੇ ਹੋ ਹੀ ਜਾਂਦੀ ਹੈ।
ਤੇ ਬਹੁਤ ਜਲਦ ਹੁੰਦੀ ਹੈ। ਤੁਸੀਂ ਸੋਹਣਾ ਸੁਭਾਅ ਰੱਖ ਕੇ ਰੱਖਣ ਦੀ ਕੋਸ਼ਿਸ਼ ਤਾਂ ਕਰੀਏ ਨਾ ਆਪਾਂ। ਅਸੀਂ ਜੇ ਸੋਹਣਾ ਸੁਭਾਅ ਰੱਖਾਂਗੇ, ਅਗਲੇ ਨੂੰ ਲੱਗੂਗਾ, ਕਿਤੇ ਨਾ ਕਿਤੇ ਤਾਂ ਫੀਲ ਹੋਊਗਾ ਵੀ ਯਾਰ ਮੈਂ ਇਹ ਕੀਤਾ ਸੀ ਤੇ ਇਹਨੇ ਐਂ ਕੀਤਾ। ਪਰ ਤੁਸੀਂ ਮਨ 'ਚ ਇਹ ਨਹੀਂ ਰੱਖਣਾ ਵੀ ਇਹਨੂੰ ਯਾਦ ਆਵੇ ਮੈਂ ਤਾਂ ਇਹਦੇ ਨਾਲ ਚੰਗਾ ਕਰਾਂ। ਨਹੀਂ, ਫਿਰ ਤਾਂ ਉਹੀ ਚੀਜ਼ ਹੋ ਗਈ ਨਾ ਕਿ ਤੁਸੀਂ ਆਪਦੇ ਕਰਮਾਂ ਦਾ ਹਿਸਾਬ ਖੁਦ ਹੀ ਰੱਖੀ ਜਾ।